ਪੰਜਾਬ ਸਰਕਾਰ ਦੇ ਮੁਲਾਜ਼ਮ, ਰਿਟਾਇਰ ਹੋਏ ਮੁਲਾਜ਼ਮ ਵੱਲੋਂ ਪੰਜਾਬ ਸਰਕਾਰ ਆਪਣੀਆਂ ਮੰਗਾਂ ਮਨਾਉਣ ਲਈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ, ਜਿਸ ਦੇ ਮੁੱਖ ਮੰਗ ਸੀ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਡੀਏ ਤਰਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਡੀਏ ਹੈ ਜੋ ਮੁਲਾਜ਼ਮਾਂ ਦਾ ਉਹ ਬਿਆਲੀ ਪਰਸੈਂਟ ਆ, ਗਿਆਰਾਂ ਪਰਸੈਂਟ ਦਾ ਫਰਕ ਹੈ, ਗਿਆਰਾਂ ਪਰਸੈਂਟ ਵਾਧਾ ਕੀਤਾ ਜਾਵੇ। ਦੂਜੇ ਪਾਸੇ ਆਉਣ ਵਾਲੇ ਸਮੇਂ ਵਿੱਚ ਜੋ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਜਾਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ, ਕੇਂਦਰ ਸਰਕਾਰ ਉਹਨਾਂ ਦੇ ਡੀਏ ਦੇ ਵਿੱਚ ਤਿੰਨ ਪਰਸੈਂਟ ਵਾਧਾ ਕਰ ਸਕਦੀ ਹੈ, ਕਿਉਂਕਿ ਕੇਂਦਰ ਸਰਕਾਰ ਮੁਲਾਜ਼ਮ ਡੀਏ ਤਰਵੰਜਾ ਪਰਸੈਂਟ ਆ ਅਤੇ ਹੁਣ ਵਾਧਾ ਤਿੰਨ ਪਰਸੈਂਟ ਹੋਣ ਨਾਲ ਛਪੰਜਾ ਪਰਸੈਂਟ ਡੀਏ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਹਰ ਵਾਰੀ ਜਨਵਰੀ ਮਹੀਨੇ ਦੇ ਵਿੱਚ ਮੁਲਾਜ਼ਮਾਂ ਡੀਏ 'ਚ ਵਾਧਾ ਹੁੰਦਾ ਜਾਂ ਜੁਲਾਈ ਵਿੱਚ ਵਾਧਾ ਹੁੰਦਾ ਹੈ, ਪਰ ਕੇਂਦਰ ਸਰਕਾਰ ਕੁਝ ਸਮਾਂ ਲੇਟ ਹੋ ਚੁੱਕੀ ਹੈ। ਹੁਣ ਆਸ ਕੀਤੀ ਜਾ ਸਕਦੀ ਹੈ ਮੋਦੀ ਸਰਕਾਰ ਤੋਂ ਵੀ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਡੀਏ ਵਿੱਚ ਤਿੰਨ ਪਰਸੈਂਟ ਦਾ ਵਾਧਾ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਸਤਾਰਾਂ ਛੇ ਦੋ ਹਜ਼ਾਰ ਵੀਹ ਦੇ ਪੇ ਕਮਿਸ਼ਨ ਜੋ ਲਾਗੂ ਕਰਨਾ ਸੀ, ਛੇਵਾਂ ਪੇ ਕਮਿਸ਼ਨ, ਜਿਸ ਦੇ ਉੱਪਰ ਸੁਪਰੀਮ ਕੋਰਟ ਨੇ ਫੈਸਲਾ ਦੇ ਦਿੱਤਾ ਹੈ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਮਾਨ ਸਰਕਾਰ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮ ਲਈ ਛੇਵਾਂ ਪੇ ਕਮਿਸ਼ਨ ਲਾਗੂ ਕਰ ਸਕਦੀ ਹੈ। ਰਿਟਾਇਰ ਹੋਏ ਮੁਲਾਜ਼ਮ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਪੇ ਕਮਿਸ਼ਨ ਦੇ ਮੁਤਾਬਕ ਫੈਕਟਰ ਦੋ ਬਣ ਨਾ ਦਿੱਤਾ ਜਾਵੇ। ਸਰਕਾਰ ਮੰਨੀ ਸੀ ਪਰ ਦੇ ਨਹੀਂ ਰਹੀ, ਜਿਸ ਕਰਕੇ ਰਿਟਾਇਰਮੈਂਟ ਮੁਲਾਜ਼ਮ ਵੱਲੋਂ ਪੰਜਾਬ ਦੇ ਵਿੱਚ ਡੀ ਸੀ ਹਾਊਸ ਦੇ ਨੇੜੇ ਭੁੱਖ ਹੜਤਾਲਾਂ ਰੱਖੀਆਂ ਗਈਆਂ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਐਮ ਐਲ ਏ ਆ, ਰਿਟਾਇਰਮੈਂਟ ਮੁਲਾਜ਼ਮ ਵੱਲੋਂ ਉਹਨਾਂ ਨੂੰ ਜੋ ਕਿ ਮੰਗ ਪੱਤਰ ਦਿੱਤੇ ਜਾਣਗੇ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਭਰਨ ਸੰਬੰਧੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ ਜਾਂ ਮੁੱਖ ਮੰਤਰੀ ਭਗਵੰਤ ਨਾਲ ਮੀਟਿੰਗਾਂ ਹੋਈਆਂ ਵੀ ਹਰ ਇੱਕ ਮਹਿਕਮੇ ਵਿੱਚ ਬਹੁਤ ਪਈਆਂ ਖਾਲੀ ਪਈਆਂ ਅਸਾਮੀਆਂ ਨੇ। ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਲਾ ਲਈਏ ਜਾਂ ਲਹਿਰਾ ਥਰਮਲ ਪਲਾਂਟ ਲਾ ਲਈਏ, ਇੱਥੇ ਫਾਇਰਮੈਨ ਦੀ ਇੱਕ ਵੀ ਪੋਸਟ ਨਹੀਂ ਭਰੀ ਗਈ। ਹਾਲਾਂਕਿ ਫਾਇਰਮੈਨ ਨੇ ਅੱਗ ਬੁਝਾਉਣੀ ਹੁੰਦੀ ਆ ਅਤੇ ਆਮ ਵੀ ਆਪਾਂ ਦੇਖਦੇ ਹਾਂ ਥਰਮਲ ਪਲਾਂਟ ਦੇ ਵਿੱਚ ਇੱਕ ਇੱਕ ਕਰਮਚਾਰੀ ਕਈ ਕਈ ਲੋਕੇਸ਼ਨਾਂ 'ਤੇ ਕੰਮ ਕਰਦਾ ਹੈ। ਅਸੀਂ P S P C L ਦੀ ਮੰਗ ਕਰਦੇ ਹਾਂ ਕਿ ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ P P S P C L ਦੇ ਵਿੱਚ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਲਈ ਜੋ ਪੁਰਾਣੀ ਪੈਨਸ਼ਨ ਸਕੀਮ ਆ ਬਹਾਲ ਕੀਤੀ ਜਾਵੇ। ਪੰਜਾਬ ਸਰਕਾਰ ਨੇ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ ਸੀ ਪਰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ, ਜਿਸ ਕਰਕੇ ਮਾਨ ਸਰਕਾਰ ਵਿਰੋਧ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਕੇਂਦਰ ਸਰਕਾਰ ਨੇ ਯੂਪੀਐਸ ਸਕੀਮ ਦੇ ਉੱਪਰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਪਰ ਸਾਰੇ ਪੰਜਾਬ ਦੇ ਵਿੱਚ ਮੋਦੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਹਦੀਆਂ ਜੋ ਕਾਪੀਆਂ ਫੂੜੀਆਂ ਫੂਕੀਆਂ ਗਈਆਂ ਅਤੇ ਮੋਦੀ ਸਰਕਾਰ ਦੀ ਮੁਰਦਾਬਾਦ ਕੀਤੀ ਗਈ। ਧੰਨਵਾਦ ਜੀ।
ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।